ਜਦੋਂ ਦੀ ਬੇਟੀ ਦੀ ਡੈਥ ਹੋਈ, ਅਜੇ ਤੱਕ ਇਹਨਾਂ ਦਾ ਜਿਹੜਾ ਅੰਦਰ ਵਲਵਲੇ ਚੱਲ ਰਹੇ ਆ ਬੇਟੀ ਦੀ। ਨੋ ਡਾਊਟ ਰਿਸ਼ਤਾ ਹੀ ਅਜਿਹਾ ਹੁੰਦਾ ਬਾਪ ਬੇਟੀ ਦਾ, ਔਰ ਚਲੋ ਪਰ ਉਹਦੇ ਨਿਮਿਤ ਹੀ ਅੱਜ ਆਪਣੇ ਦਰਮਿਆਨ ਬੈਠੇ ਹੈਗੇ ਆ। ਇਹਨਾਂ ਦਾ ਬੇਟਾ ਹੈਗਾ ਖੁਸ਼ਮਹਿਕਦੀਪ, ਅਸੀਂ ਇਹਦਾ ਵੀ ਸਵਾਗਤ ਕਰਦੇ ਹਾਂ। ਮੈਂ ਬੇਨਤੀ ਕਰਾਂਗਾ ਕਿ ਅਰੋੜਾ ਜੀ ਬੈਜ ਲਗਾ ਕੇ ਆਨਰ ਕਰਨਗੇ।
ਮਾਸਿਕ ਰਾਸ਼ਨ ਰਾਸ਼ਨ ਵੰਡ ਸਮਾਰੋਹ, ਜਿਨ੍ਹਾਂ ਵਿੱਚ ਗੁਰਚਰਨ ਸਿੰਘ ਜੀ ਆਪਣੀ ਬੇਟੀ ਦੀ ਯਾਦ ਵਿੱਚ ਅੱਜ ਚੀਫ ਗੈਸਟ ਬਣੇ ਨੇ। ਇੱਕ ਵਾਰੀ ਪਹਿਲਾਂ ਵੀ, ਪਿਛਲੇ ਸਾਲ ਵੀ ਇਹ ਚੀਫ ਗੈਸਟ ਬਣੇ ਸੀ।
ਦੋ ਸੌ ਪੈਂਹਠਵਾਂ ਮਾਸਿਕ ਮੁਫਤ ਰਾਸ਼ਨ ਵੰਡ ਸਮਾਰੋਹ ਹੈ। ਇਸ ਸਮਾਰੋਹ ਤੇ ਪੁੱਜੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਚਰਨ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ, ਇਹਨਾਂ ਦਾ ਅਸੀਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਲੁੱਟਣ ਹੀ ਰਹਿੰਦੇ ਆ ਤਾਂ ਵੀ ਸ਼ੋਭਾ ਨਹੀਂ ਦਿੰਦਾ। ਕਹਿਣ ਤੋਂ ਭਾਵ ਦੋਸਤੋ, ਮੈਂ ਚੱਕਰ 'ਚ ਖਾਇਆ ਹੋਇਆ ਵੀ ਮੈਂ ਜੇ ਕੋਈ ਬੰਦਾ ਕੰਟਰੀਬਿਊਟ ਕਰਦਾ ਤੇ ਉਹਨੂੰ ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ।
ਮੁੱਖ ਮਹਿਮਾਨ ਬਣੇ ਸੀ ਇਸ ਜਗ੍ਹਾ ਤੇ। ਜਦੋਂ ਤੁਸੀਂ ਪਰਿਵਾਰ ਦੀਆਂ ਖੁਸ਼ੀਆਂ ਇੱਥੇ ਸਾਂਝੀਆਂ ਕਰਦੇ ਹੋ, ਚਾਹੇ ਮੈਂ ਕਹਿੰਦਾ ਕਿ ਇਹਨਾਂ ਦੀ ਬੇਟੀ ਹੈ ਜਿਹੜੀ, ਉਹਦੀ ਬਰਸੀ ਤੇ ਅੱਜ ਆਪਾਂ ਜਸਪ੍ਰੀਤ ਵਾਸਤੇ ਦੁਆ ਕਰਦੇ ਹਾਂ ਕਿ ਜਿੱਥੇ ਵੀ ਹੋਵੇ ਉਹ ਪਰਮਾਤਮਾ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ ਔਰ ਤੁਹਾਨੂੰ ਬਾਪ ਬੇਟੇ ਨੂੰ ਬਲ ਬਖਸ਼ੇ, ਔਰ ਉਹਦੇ ਨਿਮਿਤ ਤੁਸੀਂ ਜੋ ਵੀ ਕੁਝ ਕਰਦੇ ਹੋ, ਨਿਸ਼ਕਾਮ ਸੇਵਾ ਸੰਮਤੀ ਹਮੇਸ਼ਾ ਤੁਹਾਡੀ ਰਿਣੀ ਰਹੇਗੀ। ਪਰੰਤੂ ਸਾਰਿਆਂ ਦੇ ਸਹਿਯੋਗ ਦੇ ਨਾਲ ਹੁਣ ਚਾਰ ਸੌ ਪੱਚੀ ਦੇ ਕਰੀਬ ਬੇਸਹਾਰਾ ਔਰਤਾਂ ਨੂੰ ਰਾਸ਼ਨ ਆਪਾਂ ਦਿੰਦੇ ਹੈਗੇ ਆ, ਯਾਨੀ ਕਿ ਥੋੜ੍ਹੇ ਜਿਹੇ ਵਕਫੇ ਦੇ ਵਿੱਚ ਹੀ ਆਪਾਂ ਸਵਾ ਸੌ ਪਲੱਸ ਰਾਸ਼ਨ ਦੇ ਰਹੇ ਹੈਗੇ ਆ। ਇਸ ਦੇ ਵਿੱਚ ਸਾਰੇ ਮੈਂਬਰਾਂ ਦਾ ਸਹਿਯੋਗ ਹੈ, ਦਾਨੀਆਂ ਦਾ ਸਹਿਯੋਗ ਹੈ।